ਇਹ ਨੇ ਜੀ ਸਰਦੀਆਂ ਵਾਲੇ ਕੱਦੂ। ਇਹ ਆਪਾਂ ਕੱਦੂ ਲਾਏ ਸੀਗੇ, ਪਹਿਲਾਂ ਤਾਂ ਨਹੀਂ ਸੀ ਲਹਿੰਦੇ ਇਹ ਕੱਦੂ, ਪਰ ਹੁਣ ਲੱਗ ਗਏ ਨੇ ਲਹਿਣ ਕੱਦੂ। ਹਰੇ ਰੰਗ ਦੇ ਕੱਦੂ ਨੇ, ਵਾਹਵਾ ਮੋਟੇ ਹੋ ਜਾਂਦੇ ਨੇ, ਰਹਿੰਦੇ ਪਰ ਕੱਚੇ ਨੇ ਜਮਾਂ। ਇਹ ਹੈ ਜੀ ਮੂਲੀ ਤੇ ਚੁਕੰਦਰ। ਮੂਲੀ ਤਾਂ ਪੱਟਣ ਵਾਲੀ ਹੋ ਗਈ, ਚੁਕੰਦਰ ਹਜੇ ਛੋਟਾ। ਅੱਗੇ ਅੱਗੇ ਫੇਰ ਉਹ ਗਾਜਰ ਆ ਗਈ। ਇੱਧਰਲੇ ਪਾਸੇ ਮਟਰ, ਮਟਰ ਲਾਏ ਸੀ ਪਹਿਲਾਂ, ਜਿਹੜੇ ਬੀਜ ਲਾਏ ਸੀ ਉਹ ਕੁਝ ਮਰ ਗਏ ਸੀ ਵਿੱਚੋਂ। ਆਹ ਹੁਣ ਦੁਬਾਰੇ ਫਲੀਆਂ ਲੱਗਣ ਲੱਗ ਗਈਆਂ ਇਹਨੂੰ, ਮਟਰਾਂ ਨੂੰ ਫਲ ਪੈਣ ਲੱਗ ਗਿਆ। ਅਤੇ ਆਹ ਜਿਵੇਂ ਤੁਹਾਨੂੰ ਦਿਖਾ ਰਹੇ ਹਾਂ, ਆਹ ਨਾਲ ਨਾਲ ਆਹ ਦੁਬਾਰੇ ਹਰਾ ਹੋਇਆ ਮਟਰ। ਆਹ ਮੂਲੀ ਸਾਰੀ ਆ ਅਤੇ ਆਹ ਫੇਰ ਆਹ ਮਟਰ, ਆਹ ਜਿਹੜੇ ਪਹਿਲੇ ਮਟਰਾਂ ਦੇ ਬੂਟੇ ਜੇ ਪੈਣ ਲੱਗ ਗਿਆ ਫਲ ਇਹਨੂੰ। ਇਹ ਹੈ ਜੀ ਗਾਜਰ। ਗਾਜਰ ਵੀ ਦੇਖਦੇ ਹਾਂ ਵਿੱਚੋਂ ਇਹ ਪੱਟਣ ਵਾਲੀ ਹਜੇ ਹੋਈ ਹੈ, ਹਜੇ ਥੋੜ੍ਹੀ ਜਿਹੀ ਪਤਲੀਆਂ ਨੇ ਗਾਜਰਾਂ ਵਿੱਚ। ਹਾਂਜੀ, ਪੱਟ ਕੇ ਦੇਖਣ ਲੱਗੇ, ਪਰ ਥੋੜ੍ਹੀਆਂ ਕੈੜੀਆਂ ਨੇ, ਨਹੀਂ ਪੱਟੀ ਗਈ। ਆਹ ਇੱਕ ਪਾਣੀ ਲਾ ਕੇ ਫਿਰ ਹੋ ਜਾਣਗੀਆਂ ਪੱਟਣ ਵਾਲੀਆਂ। ਇਹ ਸੀਗੀ ਜੀ ਆਪਣੀ ਛੋਟੀ ਜਿਹੀ ਬਾੜੀ ਜੋ ਤੁਹਾਨੂੰ ਦਿਖਾਈ।